ਪ੍ਰਧਾਨ ਮੰਤਰੀ narendra modi ਦੇ japan ਦੌਰੇ ਦਾ ਚੌਥਾ ਦਿਨ ਹੈ, ਪਰ ਅੱਜ ਦਾ ਦਿਨ ਕੁਝ ਖਾਸ ਰਿਹਾ। japan ਦੇ TCS ਦੇ ਸਮਾਗਮ 'ਚ ਮੋਦੀ ਦਾ ਅਨੋਖਾ ਰੂਪ ਵੇਖਣ ਨੂੰ ਮਿਲਿਆ। ਮੋਦੀ ਨੇ drum ਵਜਾ ਕੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਮੌਕੇ ਤੇ ਮੌਜੂਦ ਵਿਦਿਆਰਥੀਆਂ ਨੇ ਮੋਦੀ ਦੇ ਇਸ ਅੰਦਾਜ਼ ਦਾ ਜੰਮ ਕੇ ਸਵਾਗਤ ਕੀਤਾ। ਮੋਦੀ ਨੇ ਵੀ ਵਿਦਿਆਰਥੀਆਂ ਨੂੰ ਨਿਰਾਸ਼ ਨਹੀਂ ਕੀਤਾ ਤੇ ਉਹਨਾਂ ਨੂੰ ਖੁਦ ਨਾਲ selfi ਕਰਵਾਉਣ ਦਾ ਮੌਕਾ ਦਿੱਤਾ। ਇੱਕ ਦੋ ਤਸਵੀਰਾਂ ਤੁਹਾਡੀ ਟੈਲੀਵਿਜ਼ਨ ਸਕਰੀਨ ਤੇ, ਨੌਜਵਾਨਾਂ ਨੇ narendra modi ਦੇ ਨਾਲ selfi ਕਰਵਾਈ ਤੇ ਇਸ ਦੇ ਨਾਲ ਹੀ ਮੋਦੀ ਦਾ ਮਸਤ ਅੰਦਾਜ਼ ਵੇਖਣ ਨੂੰ ਮਿਲਿਆ। japan ਦੇ ਡਰਮਰ ਦੇ ਨਾਲ ਕੁਝ ਵਕਤ ਦੇ ਲਈ ਮੋਦੀ ਨੇ ਜੁਗਲਬੰਦੀ ਵੀ ਕੀਤੀ, drum ਵਜਾਉਂਦੇ ਨਜ਼ਰ ਆਏ japan ਦੇ ਵਿੱਚ। ਅੱਜ ਚੌਥਾ ਦਿਨ ਹੈ PM Modi ਦੇ japan ਦੌਰੇ ਦਾ ਤੇ ਅੱਜ PM Modi ਦਾ ਮਸਤ ਅੰਦਾਜ਼ ਅੱਜ ਟੋਕੀਓ 'ਚ ਵੇਖਣ ਨੂੰ ਮਿਲਿਆ। ਭਾਰਤੀ IT company TCS ਦੇ ਸਮਾਗਮ ਦੇ ਵਿੱਚ ਮੋਦੀ ਨੇ ਪੂਰੇ ਜੋਸ਼ ਦੇ ਨਾਲ ਜਾਪਾਨੀ drum ਵਜਾਇਆ।